ਪਿਛਲੇ ਪੱਚੀ ਸਾਲਾਂ ਤੋਂ ਵਿਦੇਸ਼ ਦੀ ਧਰਤੀ ਯੂਕੇ ਵਿੱਚ ਪੰਜਾਬ ਰੇਡਿਓ ਲੰਡਨ ਦੇ ਮਾਧਿਅਮ ਰਾਹੀਂ ਪੰਜਾਬੀਆਂ ਦੀ ਸੇਵਾ ਕਰਨ ਵਾਲੇ ਪੰਜਾਬ ਰੇਡਿਓ ਲੰਡਨ ਦੇ ਮਾਲਕ ਸੁਰਜੀਤ ਸਿੰਘ ਘੁੰਮਣ ਵੱਲੋਂ ਵਿਸਾਖੀ ਦੇ ਦਿਹਾੜੇ ਤੇ ਪੰਜਾਬ ਅਤੇ ਸਮੂਹ ਪੰਜਾਬੀਅਤ ਨੂੰ ਇੱਕ ਹੋਰ ਤੋਹਫਾ ਦਿੰਦਿਆਂ ਪੰਜਾਬ ਟੀਵੀ ਸਕਾਈ ਨੰਬਰ ਸੱਤ ਸੌ ਇਕਾਹਠ ਤੇ ਲਾਂਚ ਕੀਤਾ ਗਿਆ। ਇਸ ਚੈਨਲ ਦੇ ਲਾਂਚ ਹੋਣ ਨਾਲ ਜਿੱਥੇ ਇੰਗਲੈਂਡ ਦੀ ਧਰਤੀ ਤੇ ਵਸੇ ਪੰਜਾਬੀਆਂ ਵਿੱਚ ਕਾਫੀ ਖੁਸ਼ੀ ਪਾਈ ਗਈ, ਉੱਥੇ ਹੀ ਪੰਜਾਬ ਵਿੱਚ ਵਸਦੇ ਪੰਜਾਬੀਆਂ ਨੇ ਸੁਰਜੀਤ ਸਿੰਘ ਘੁੰਮਣ ਨੂੰ ਹਾਰਦਿਕ ਵਧਾਈਆਂ ਦਿੱਤੀਆਂ। ਪੰਜਾਬ ਟੀਵੀ ਲਾਂਚ ਹੋਣ ਸਮੇਂ ਇੰਗਲੈਂਡ ਵਿਖੇ ਸਥਿਤ ਪੰਜਾਬ ਰੇਡਿਓ ਲੰਡਨ ਦੇ ਦਫ਼ਤਰ ਵਿਖੇ ਇੱਕ ਸਮਾਗਮ ਆਯੋਜਿਤ ਕੀਤਾ ਗਿਆ। ਇਸ ਮੌਕੇ ਇੰਗਲੈਂਡ ਕ੍ਰਿਕਟ ਟੀਮ ਦੇ ਪ੍ਰਸਿੱਧ ਖਿਡਾਰੀ ਮੌਂਟੀ ਪਨੇਸਰ ਨੇ ਪੰਜਾਬ ਟੀਵੀ ਅਤੇ ਪੰਜਾਬ ਰੇਡਿਓ ਲੰਡਨ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਸੁਰਜੀਤ ਸਿੰਘ ਘੁੰਮਣ ਨੂੰ ਵਧਾਈ ਦਿੰਦਿਆਂ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਹੁਣ ਪੰਜਾਬ ਟੀਵੀ ਬਾਕੀ ਮੁਲਕਾਂ ਦੇ ਨਾਲ-ਨਾਲ ਭਾਰਤ ਵਾਸੀ ਵੀ ਦੇਖਣਗੇ ਤੇ ਸਾਡੀ ਕੌਮ ਦੇ ਨਾਲ-ਨਾਲ ਨੌਜਵਾਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ।
ਇੰਟਰਨੈਸ਼ਨਲ ਚਲਾ ਗਿਆ ਪੰਜਾਬ ਟੀਵੀ, ਸਾਰੀ ਕੈਨੇਡਾ ਤੋਂ ਲੈ ਕੇ ਆਸਟ੍ਰੇਲੀਆ ਤੱਕ, ਇੰਡੀਆ ਤੱਕ। ਹੁਣ ਪੰਜਾਬ ਟੀਵੀ ਇਹਨਾਂ ਲੋਕਾਂ ਨੇ ਦੇਖਣਗੇ, ਐਜੂਕੇਸ਼ਨ ਮਿਲੂਗੀ ਸਾਡੀ ਕੌਮ ਵਾਸਤੇ, ਸਾਡੇ ਯੰਗਰ ਜਨਰੇਸ਼ਨ ਵਾਸਤੇ ਵੀ। ਸੋ ਮੈਂ ਇਹੀ ਕਹਿਣਾ ਚਾਹੁੰਦਾ, ਬਹੁਤ ਬਹੁਤ ਵੱਡੀ ਵਧਾਈ ਹੋਵੇ ਪੰਜਾਬ ਟੀਵੀ ਨੂੰ, ਸੁਰਜੀਤ ਅੰਕਲ ਜੀ ਨੂੰ ਵੀ, because ਇਹਨਾਂ ਦਾ ਜਿਹੜਾ ਵਿਜ਼ਨ ਆ, ਇੱਥੋਂ ਤੱਕ ਆ ਪੰਜਾਬ ਟੀਵੀ ਖੁੱਲਿਆ। ਸੋ ਮੈਂ ਇਹ ਵੀ ਵਧਾਈ ਦੇਣਾ ਚਾਹੁੰਦਾ ਐਂਡ ਇੱਕ ਹੋਰ ਵੀ ਕਹਿਣਾ ਚਾਹੁੰਦਾ ਸਾਰਿਆਂ ਨੂੰ, ਇਹ ਸਮੇਂ ਦੇ ਵਿੱਚ ਸਾਰਿਆਂ ਨੂੰ ਬਹੁਤ ਅਮ, ਵਧਾਈ ਹੋਵੇ, ਹੈਪੀ ਵਿਸਾਖੀ ਸਾਰਿਆਂ ਨੂੰ।
ਇਸ ਦੌਰਾਨ ਪ੍ਰਸਿੱਧ ਕਲਾਕਾਰ ਸੁਖਜਿੰਦਰ ਸ਼ਿੰਦਾ ਨੇ ਜਿੱਥੇ ਪੰਜਾਬ ਟੀਵੀ ਖੁੱਲ੍ਹਣ ਤੇ ਸਰਦਾਰ ਸੁਰਜੀਤ ਸਿੰਘ ਘੁੰਮਣ ਨੂੰ ਹਾਰਦਿਕ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਆਪਣੇ ਗੀਤਾਂ ਰਾਹੀਂ ਵੀ ਆਏ ਮਹਿਮਾਨਾਂ ਨੂੰ ਕੀਲ ਕੇ ਰੱਖ ਦਿੱਤਾ।
ਤਮਾਮ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਪੰਜਾਬ ਟੀਵੀ ਦੀ ਵੀ ਜੈ ਜੈਕਾਰ ਹੋਵੇ। ਸੁਰਜੀਤ ਘੁੰਮਣ ਦਾ ਮੈਂ ਬਹੁਤ ਧੰਨਵਾਦੀ ਹਾਂ, ਡਾਕਟਰ ਸਾਹਿਬ ਦਾ ਵੀ ਆ ਤੇ ਹੋਰ ਸਾਡੇ ਵੱਡੇ ਵੀਰ ਜਿਹੜੇ ਆਏ ਨੇ, ਸਭ ਦਾ ਧੰਨਵਾਦ ਹੈ। ਤੇ ਕਾਕਾ ਜੀ ਹੈ ਮੇਰਾ ਵੀਰ, ਕਾਕਾ ਜੀ ਜੈਕਾਰਾ ਚੱਲੋ ਜਿਹੜਾ।
ਬੋਲੇ ਸੋ
ਬੋਲੇ ਸੋ ਨਿਹਾਲ।
ਸ਼ੀਸ਼ੇ ਅੱਗੇ ਖੜੇ ਸਾਂ ਰੋਕ ਰੋਕ ਕੇ, ਵੇ ਬੰਨ੍ਹਦਾ ਏ ਪੱਗ ਬੜੀ ਠੋਕ ਠੋਕ ਕੇ। ਪਿਤਾ ਵਾਰਿਆ ਪੁੱਤ ਵਾਰ ਤੇ, ਪਿਤਾ ਵਾਰਿਆ ਪੁੱਤ ਵਾਰ ਤੇ, ਪਰਿਵਾਰ ਵਾਰਦਾ ਸਾਰਾ।
ਸੌਖੀ ਨਹੀਂ ਮਿਲ ਗਈ ਤੈਨੂੰ ਇਹ ਪਗੜੀ ਸਰਦਾਰਾ, ਸੌਖੀ ਨਹੀਂ ਮਿਲ ਗਈ ਤੈਨੂੰ ਇਹ ਪਗੜੀ ਸਰਦਾਰਾ, ਸੌਖੀ ਨਹੀਂ ਮਿਲ ਗਈ ਤੈਨੂੰ ਇਹ ਪਗੜੀ ਸਰਦਾਰਾ।
ਸਮਾਗਮ ਦੌਰਾਨ ਜਿੱਥੇ ਆਏ ਹੋਏ ਪਤਵੰਤਿਆਂ ਨੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ, ਉੱਥੇ ਹੀ ਉਚੇਚੇ ਤੌਰ ਤੇ ਪਹੁੰਚੇ ਗੋਲਡਨ ਸਟਾਰ ਮਲਕੀਤ ਸਿੰਘ ਨੇ ਵੀ ਪੰਜਾਬ ਟੀਵੀ ਤੇ ਲਾਂਚ ਹੋਣ ਤੇ ਸੁਰਜੀਤ ਸਿੰਘ ਘੁੰਮਣ ਤੇ ਉਹਨਾਂ ਦੇ ਪਰਿਵਾਰ ਨੂੰ ਵਧਾਈਆਂ ਦਿੰਦਿਆਂ ਕਿਹਾ ਕਿ ਇਸ ਚੈਨਲ ਰਾਹੀਂ ਉਹਨਾਂ ਨੂੰ ਬਹੁਤ ਕੁਝ ਸਿੱਖਣ ਅਤੇ ਸੁਣਨ ਨੂੰ ਮਿਲੇਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਲਕੀਤ ਸਿੰਘ ਗੋਲਡਨ ਸਟਾਰ ਤੇ ਮੈਂ ਅੱਜ ਆਇਆ ਸੀ ਇੱਥੇ ਲੰਡਨ, ਕਿਉਂਕਿ ਪੰਜਾਬ ਟੀਵੀ ਦੀ ਅੱਜ ਓਪਨਿੰਗ ਸੀਗੀ। ਸੋ ਮੇਰੇ ਵੱਲੋਂ ਅਹ, ਸਰਦਾਰ ਸੁਰਜੀਤ ਸਿੰਘ ਘੁੰਮਣ, ਕੁਲਵਿੰਦਰ ਕੌਰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦੇ ਬ੍ਰਦਰ ਸਪੈਸ਼ਲੀ ਇੰਡੀਆ ਤੋਂ ਆਏ ਆ। ਸਾਰਾ ਪਰਿਵਾਰ ਬਹੁਤ ਹੀ ਮਿਹਨਤੀ ਪਰਿਵਾਰ ਆ। ਉਹਨਾਂ ਦੇ ਮਿਹਨਤ ਕਰਕੇ ਪਹਿਲਾਂ ਉਹਨਾਂ ਨੇ ਪੰਜਾਬ ਰੇਡੀਓ ਬਣਾਇਆ, ਪੱਚੀ ਸਾਲ ਹੋ ਗਿਆ ਉਹਨਾਂ ਨੂੰ, ਔਰ ਉਹ ਵੀ ਬਹੁਤ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਨਾਲ ਦੀ ਨਾਲ ਅੱਜ ਜਿਹੜਾ ਟੀਵੀ ਲਾਂਚ ਹੋਇਆ ਸਾਡਾ ਆਪਣਾ ਪੰਜਾਬ ਟੀਵੀ, ਸੋ ਇੱਥੇ ਸਾਨੂੰ ਬਹੁਤ ਚੀਜ਼ਾਂ ਨਵੀਆਂ ਮਿਲਣਗੀਆਂ, ਸਪੈਸ਼ਲੀ ਇੱਥੋਂ ਦੀਆਂ ਖਬਰਾਂ, ਇੱਥੋਂ ਦੀ ਨਿਊਜ਼, ਇੱਥੋਂ ਦਾ ਐਂਟਰਟੇਨਮੈਂਟ, ਸੋ ਇਹ ਤੁਹਾਨੂੰ ਦੇਣਗੇ। ਸੋ ਤੁਸੀਂ ਹਮੇਸ਼ਾ ਹੀ ਜਿੱਦਾਂ ਰੇਡੀਓ ਦੀ ਅ, ਪੰਜਾਬ ਰੇਡੀਓ ਦੀ ਸਪੋਰਟ ਕੀਤਾ, ਇਸੇ ਤਰ੍ਹਾਂ ਹੀ ਤੁਸੀਂ ਪੰਜਾਬ ਟੈਲੀਵਿਜ਼ਨ ਨੂੰ ਵੀ ਇਸ ਤਰ੍ਹਾਂ ਸਪੋਰਟ ਕਰਨਾ। ਸੋ ਮੇਰੇ ਵੱਲੋਂ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਇਸ ਮੌਕੇ ਪ੍ਰਸਿੱਧ ਇਮੀਗ੍ਰੇਸ਼ਨ ਐਡਵੋਕੇਟ ਗੁਰਪਾਲ ਸਿੰਘ ਉੱਪਲ ਨੇ ਵੀ ਸੁਰਜੀਤ ਸਿੰਘ ਘੁੰਮਣ ਨੂੰ ਪੰਜਾਬ ਟੀਵੀ ਲਾਂਚ ਕਰਨ ਤੇ ਵਧਾਈਆਂ ਦਿੱਤੀਆਂ। ਉਹਨਾਂ ਨਾਲ ਹੀ ਕਿਹਾ ਕਿ ਆਪਣੇ ਕਲਚਰ ਬਾਰੇ ਪਹਿਲਾਂ ਰੇਡੀਓ ਤੇ ਹੀ ਸੁਣਨ ਨੂੰ ਮਿਲਦਾ ਸੀ ਤੇ ਹੁਣ ਪੰਜਾਬ ਟੀਵੀ ਤੇ ਵੀ ਦੇਖਣ ਤੇ ਸਿੱਖਣ ਦਾ ਮੌਕਾ ਮਿਲੇਗਾ।
ਬਹੁਤ ਵਧਾਈ ਜੀ ਪੰਜਾਬ ਟੀਵੀ, ਪੰਜਾਬ ਰੇਡੀਓ ਮੇਰੇ ਵੱਲੋਂ, ਗੁਰਪਾਲ ਸਿੰਘ ਵੱਲੋਂ ਤਾਂ ਸਾਡੀ ਸਾਰੀ ਟੀਮ ਪੰਜਾਬ ਰੇਡੀਓ ਤੋਂ ਯੂਕੇ, ਜਿੰਨੀ ਵੀ ਪਿੱਛੇ ਸਾਡੇ ਜੋ ਕੰਮ ਕਰਨ ਵਾਲੇ ਹੈਗੇ ਆ, ਜੋ ਅੱਜ ਤੱਕ ਲੈ ਕੇ ਆਏ ਹੈਗੇ, ਉਹਨਾਂ ਨੂੰ ਬਹੁਤ ਸਾਨੂੰ ਧੰਨਵਾਦ ਕਰਨੇ ਚਾਹੀਦੇ ਹੈਗੇ ਆ। ਪਰ ਮੈਂ ਇਹ ਕਹੂੰਗਾ, ਪੰਜਾਬ ਟੀਵੀ ਰਾਹੀਂ ਤੁਸੀਂ ਹੁਣ ਉਸ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਣਾ ਹੈਗਾ ਜੋ ਤੁਸੀਂ ਰੇਡੀਓ ਤੇ ਸੁਣਦੇ ਹੁੰਦੇ ਵਾਰ-ਵਾਰ, ਸਪੈਸ਼ਲੀ ਸਾਡਾ ਰਾਮੂ, ਜੋ ਹਰ ਇੱਕ ਹਫ਼ਤੇ ਸਾਨੂੰ ਹਸਾਉਂਦਾ ਹੈਗਾ, ਤੇ ਨਾਲ ਦੀ ਨਾਲ ਕਿ ਸਾਡਾ
ਨਾਲ ਤੁਹਾਨੂੰ ਪੰਜਾਬੀ ਵੀ ਸਿਖਾਈ ਆ ਪੰਜਾਬ ਰੇਡੀਓ ਨੇ।
ਜਿਹੜੇ ਸਾਡੇ ਮਾਸਟਰ ਜੀ, ਸਾਡੇ ਬਜ਼ੁਰਗ, ਮੈਂ ਬਜ਼ੁਰਗ ਵੀ ਨਹੀਂ ਕਹਾਂ, ਸਾਡੇ ਵੱਡੇ ਵੀਰ, ਜੇ ਤੋਂ ਮੈਂ ਕਿ ਥੋੜੀ ਜਿਹੀ ਪੰਜਾਬੀ ਸਿੱਖੀ ਵੀ ਅੱਜ ਤੱਕ, 'cause ਮੈਂ ਤਾਂ ਇੱਥੇ ਦਾ ਬੋਈ ਹਾਂ ਨਾ ਭਾਜੀ, ਸੋ ਇੱਥੇ ਦੇ ਬੋਈ ਨੇ ਕਿ ਥੋੜੀ ਜਿਹੀ ਪੰਜਾਬੀ ਸਿੱਖੀ ਹੈਗੀ ਹੈ। ਇਹ ਭਾਜੀ ਦਾ ਮੈਂ ਕਹਿੰਦਾ ਬਹੁਤ ਵੱਡਾ ਦੇਣ ਹੈ, ਧੰਨਵਾਦ ਹੈਗਾ। ਤਾਂ ਯੈਸ, ਆਪਣਾ ਕਲਚਰ, ਆਪਣੀ ਸੱਭਿਆਚਾਰ, ਆਪਣੀ ਬੋਲੀ ਰੇਡੀਓ ਰਾਹੀਂ ਤੁਸੀਂ ਸੁਣਦੇ ਹੁੰਦੇ ਸੀ, ਤਾਂ ਹੁਣ ਤੁਹਾਨੂੰ ਇੱਕ ਮੌਕਾ ਮਿਲਣਾ ਹੈਗਾ ਕਿ ਟੀਵੀ ਰਾਹੀਂ ਲਾਈਵ ਦੇਖਣ ਵਾਸਤੇ। ਸੋ ਭਾਜੀ।
ਇਸ ਸਮਾਗਮ ਮੌਕੇ ਆਪਣੇ ਵਿਚਾਰ ਪੇਸ਼ ਕਰਦਿਆਂ ਸਰਦਾਰ ਹਰਮਿੰਦਰ ਸਿੰਘ ਬਸਰਾ ਨੇ ਜਿੱਥੇ ਯੂਕੇ ਦੀ ਧਰਤੀ ਤੇ ਵਸਣ ਵਾਲੇ ਪੰਜਾਬੀਆਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਸੁਰਜੀਤ ਸਿੰਘ ਘੁੰਮਣ ਅਤੇ ਉਹਨਾਂ ਦੇ ਪਰਿਵਾਰ ਨੂੰ ਪੰਜਾਬ ਟੀਵੀ ਦੇ ਲਾਂਚ ਹੋਣ ਤੇ ਹਾਰਦਿਕ ਵਧਾਈਆਂ ਦਿੱਤੀਆਂ। ਸਰਦਾਰ ਬਸਰਾ ਨੇ ਕਿਹਾ ਕਿ ਪਿਛਲੇ ਪੱਚੀ ਸਾਲਾਂ ਤੋਂ ਪੰਜਾਬ ਰੇਡੀਓ ਲੰਡਨ ਨਾਲ ਜੁੜੇ ਹੋਏ ਹਨ। ਉਹਨਾਂ ਨੂੰ ਦੇਖ ਕੇ ਅੱਜ ਪੰਜਾਬ ਟੀਵੀ ਲਾਂਚ ਕਰਨ ਦਾ ਫੈਸਲਾ ਲਿਆ ਸੀ। ਉਹਨਾਂ ਕਿਹਾ ਕਿ ਪੰਜਾਬ ਟੀਵੀ ਦੇ ਮਾਧਿਅਮ ਰਾਹੀਂ ਹੀ ਹੁਣ ਇੱਥੋਂ ਦੇ ਰਹਿਣ ਵਾਲੇ ਪੰਜਾਬੀਆਂ ਨੂੰ ਪੰਜਾਬ ਵਿੱਚ ਹੋਣ ਵਾਲੀਆਂ ਸਾਰੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਮਿਲੇਗੀ।
ਪਹਿਲਾਂ ਤਾਂ ਜਿੱਥੇ ਅੱਜ ਵਿਸਾਖੀ ਦਾ ਦਿਨ ਆ, ਬਹੁਤ ਸਾਡੇ ਖਾਲਸਾ ਅ, ਜਿੰਨੇ ਵੀ ਸੰਗਤ ਆ ਸਾਰਿਆਂ ਦੇ ਲਈ ਅੱਜ ਬੜੀ ਖੁਸ਼ੀ ਦਾ ਦਿਨ ਹੁੰਦਾ, ਉੱਥੇ ਹੀ ਅੱਜ ਪੰਜਾਬ ਰੇਡੀਓ ਪਰਿਵਾਰ ਲਈ ਬਹੁਤ ਵੱਡਾ ਖੁਸ਼ੀ ਦਾ ਦਿਨ ਆ ਕਿ ਪੰਜਾਬ ਟੀਵੀ ਜਿਹੜਾ ਆ ਅੱਜ ਲਾਂਚ ਹੋਇਆ। ਤੇ ਜਿੱਥੇ ਇਹ ਸਰਜੀਤ ਭਾਜੀ ਜਾਂ ਸਾਡੀ ਫੈਮਿਲੀ ਜਾਂ ਹੋਰ ਸਾਰਿਆਂ ਨੂੰ ਇਸ ਮੌਕੇ ਤੇ ਪ੍ਰਾਊਡ ਮੂਮੈਂਟ ਜਿਹੜੇ ਹੈਗੇ ਆ, ਉੱਥੇ ਹੀ ਇਹ ਇਸ ਟਾਈਮ ਪੂਰੇ ਪੰਜਾਬ ਰੇਡੀਓ ਸੁਣਨ ਵਾਲੇ ਜੋ ਕਿ ਪਿਛਲੇ ਪੱਚੀ ਸਾਲਾਂ ਤੋਂ ਪੰਜਾਬ ਰੇਡੀਓ ਨਾਲ ਜੁ- ਜੁੜੇ ਹੋਏ ਆ, ਸਪੋਰਟ ਕਰਦੇ ਆ, ਜਿਹਨੂੰ ਲੱਗ ਦੇਖ ਕੇ ਜਾਂ ਸੋਚ ਕੇ ਹੀ ਜਿਹੜਾ ਆ ਅੱਜ ਸਾਡਾ ਹੌਸਲਾ ਪਿਆ ਕਿ ਟੀਵੀ ਦੇ ਵਿੱਚ ਜਿਹੜੇ ਅਸੀਂ ਗਏ ਆ ਤੇ ਅੱਜ ਟੀਵੀ ਦੀ ਲਾਂਚਿੰਗ ਹੋਈ ਆ। ਤੇ ਇਸ ਮੌਕੇ ਉੱਤੇ ਮੈਂ ਕਹਿੰਦਾ ਕਿ ਪੰਜਾਬ ਰੇਡੀਓ ਦੇ ਸਮੂਹ ਪਰਿਵਾਰ ਵੱਲੋਂ ਪਰਿਵਾਰ ਨੂੰ ਜਿਹੜੀ ਆ ਇਸ ਮੌਕੇ ਤੇ ਬਹੁਤ-ਬਹੁਤ ਵਧਾਈ। ਤੇ ਅਸੀਂ ਆਸ ਕਰਦੇ ਹਾਂ ਕਿ ਅਸੀਂ ਇਸ ਜਿਹੜਾ ਆਪਣਾ ਪੰਜਾਬ ਟੀਵੀ ਆ, ਹਾਂ, ਇਸ ਦੇ ਨਾਲ ਜੋ ਪੰਜਾਬ ਦੇ ਵਿੱਚ ਗਤੀਵਿਧੀਆਂ ਹੁੰਦੀਆਂ, ਜੋ ਕੰਮ ਉੱਥੇ ਹੁੰਦੇ ਆ, ਉਹਨੂੰ ਜਿੱਥੇ ਇੱਥੇ ਦੇ ਲੋਕਾਂ ਤੱਕ ਲੈ ਕੇ ਆਵਾਂਗੇ, ਨਾਲ ਹੀ ਉੱਥੇ ਜੋ ਇੱਥੇ ਦਾ ਕਲਚਰ ਆ ਉਹ ਵੀ ਜਿਹੜਾ ਆ ਬੱਚੇ ਜਿਹੜੇ ਆ ਪੰਜਾਬੀ ਦੇ ਨਾਲ ਜੁੜਨ, ਉਸ ਨੂੰ ਨਾਲ ਲੈ ਕੇ ਅੱਗੇ ਚੱਲਣ ਦੇ ਲਈ ਜਿਹੜੇ ਆ ਅਹਿਮ ਉਪਰਾਲੇ ਜਿਹੜੇ ਆ ਉਹ ਕਰਦੇ ਰਵਾਂਗੇ। ਮੈਂ ਇਸ ਮੌਕੇ ਉੱਤੇ ਸਮੂਹ ਪੰਜਾਬ ਰੇਡੀਓ ਦੀ ਟੀਮ ਨੂੰ, ਪੰਜਾਬ ਰੇਡੀਓ ਪਰਿਵਾਰ ਨੂੰ, ਪੰਜਾਬ ਰੇਡੀਓ ਹਾਊਸ ਨੂੰ ਜਿਹੜਾ ਆ ਬਹੁਤ ਬਹੁਤ ਵਧਾਈ ਦਿੰਦਾ ਆ।
ਇਸ ਤੋਂ ਇਲਾਵਾ ਹੋਰਨਾਂ ਆਗੂਆਂ ਨੇ ਵੀ ਪੰਜਾਬ ਟੀਵੀ ਲਾਂਚ ਹੋਣ ਤੇ ਸਰਦਾਰ ਸੁਰਜੀਤ ਸਿੰਘ ਘੁੰਮਣ ਨੂੰ ਵਧਾਈ ਦਿੱਤੀ।
ਜੁਗ ਜੁਗ ਵਸਦੇ ਰਹਿਣ ਪੰਜਾਬੀ ਵਿੱਚ ਪਰਦੇਸਾਂ ਦੇ, ਜੁਗ ਜੁਗ ਵਸਦੇ ਰਹਿਣ ਪੰਜਾਬੀ ਵਿੱਚ ਪਰਦੇਸਾਂ ਦੇ, ਹੋ ਸਦਾ ਹੀ ਹੱਸਦੇ ਰਹਿਣ ਪੰਜਾਬੀ ਵਿੱਚ ਪਰਦੇਸਾਂ ਦੇ।
ਸਭ ਤੋਂ ਪਹਿਲਾਂ ਖੁਸ਼ੀ ਦੀ ਵੱਡੀ ਗੱਲ ਇਹ ਹੈ ਕਿ ਲੰਡਨ ਨਿਵਾਸੀਆਂ ਤੇ ਆਲ ਓਵਰ ਦਾ ਵਰਲਡ ਇਹ ਸਾਡੇ ਭਰਾ ਦਾ ਟੀਵੀ ਪੰਜਾਬ ਟੀਵੀ ਜਾਏਗਾ, ਇੱਕ ਸੌ ਪੈਂਤੀ ਕੰਟਰੀਆਂ ਦੇ ਵਿੱਚ ਲਾਈਵ ਚੱਲੇਗਾ। ਜਿੱਥੇ ਤੁਸੀਂ ਆਪ ਨਹੀਂ ਪਹੁੰਚ ਸਕਦੇ, ਜਿੱਥੇ ਇੱਕ ਬੰਦੂਕ ਦੀ ਗੋਲੀ ਤਿੰਨ ਸੌ ਤਿੰਨ ਦੀ ਗੋਲੀ ਨਹੀਂ ਪਹੁੰਚਦੀ, ਉੱਥੇ ਇਹ ਸਾਡਾ ਮੀਡੀਆ ਪਹੁੰਚਦਾ। ਮੈਂ ਵਧਾਈ ਦੇਣੀ ਚਾਹੁੰਦਾ ਆਪਣੇ ਵੀਰ ਸੁਰਜੀਤ ਸਿੰਘ ਘੁੰਮਣ ਜੀ ਨੂੰ ਔਰ ਆਏ ਹੋਏ ਸਾਰੇ ਪਤਵੰਤੇ ਸੱਜਣ ਕਿ ਚੰਨੀ ਸਾਹਿਬ ਹੁਣਾਂ ਨੂੰ ਮਿਲਣਾ ਹੋਵੇ, ਤਲਵਾਰ ਸਾਹਿਬ, ਸਾਡੇ ਸ਼ਿੰਦਾ ਜੀ ਐਂਡ ਭਾਜੀ ਗੋਲਡਨ ਸਟਾਰ, ਜਿਨ੍ਹਾਂ ਨੇ ਬਹੁਤ ਵੱਡਾ ਦੁਨੀਆ ਦੇ ਉੱਤੇ ਨਾਂ ਕਮਾਇਆ ਔਰ ਪਗੜੀ ਦਾ ਨਾਮ ਜਿਹੜਾ ਮੈਨੂੰ ਅਕਸਰ ਭਾਜੀ ਸਟੇਜਾਂ ਤੇ ਮਿਲਦੇ ਰਹਿੰਦੇ ਨੇ ਤੇ ਰੂਹ ਖਿੜ ਜਾਂਦੀ ਹੈ। ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਕਲਸੀ ਸਾਹਿਬ, ਇੱਕ ਤਾਂ ਆਪਣਾ ਦਫ਼ਤਰ ਆ ਤੇ ਇੱਕ ਆਪਾਂ ਤੁਹਾਨੂੰ ਖੁਸ਼ੀ ਦੀ ਗੱਲ ਦੱਸਣੀ ਸੀ ਕਿ ਆਪਾਂ ਪੰਜਾਬ ਟੀਵੀ ਲਾਂਚ ਕਰ ਰਹੇ ਹਾਂ ਇੰਗਲੈਂਡ। ਮੈਂ ਕਿਹਾ ਲੈ ਵੀ ਭਾਜੀ, ਮੌਜਾਂ ਲੱਗ ਗਈਆਂ। ਆਹ ਜਿਹੜੀ ਗੱਲ ਮੈਨੂੰ ਤੂੰ ਇੱਥੇ ਦੀ ਦੱਸੀ ਆ, ਤਾਂ ਮੈਂ ਕਿਹਾ ਸਾਡੇ ਭਾਜੀ ਮਨਮੋਹਨ ਵਾਰਸ ਜੀ ਗਾਉਂਦੇ ਹੁੰਦੇ ਨੇ, ਮੋੜ ਤੇ ਚਵਾਰਾ ਯਾਰ ਦਾ, ਆਉਂਦੇ ਜਾਂਦੇ ਯਾਦ ਰੱਖਿਓ। ਮੈਂ ਕਿਹਾ ਆਹ ਤਾਂ ਇੱਥੋਂ ਇੰਡੋ ਕੈਨੇਡੀਅਨ ਚੱਲਦੀ, ਸਾਡੇ ਜਿੰਨੇ ਵੀ ਐਨ ਆਰ ਆਈ ਭਰਾ ਉੱਥੇ ਨੂੰ ਜਾਂਦੇ ਆ, ਨਾਲੇ ਤੁਹਾਡੇ ਚਵਾਰੇ ਦਾ ਦਰਸ਼ਨ ਕਰੇ। ਸਟੂਡੀਓ ਮੇਨ ਜੀਟੀ ਰੋਡ ਦੇ ਫਗਵਾੜੇ ਤੇ ਆ। ਸੋ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਅੱਜ ਮੰਡੇ ਵੀਕ ਡੇ ਹੁੰਦੀ ਆ ਆਪਣਾ ਸਟਾਰਟਿੰਗ ਵੀਕ, ਤੇ ਤੁਸੀਂ ਤਦ ਵੀ ਆਇਓ ਇਹਨਾਂ ਦੇ ਪਿਆਰ ਦੇ ਨਾਲ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਰਲ ਕੇ ਬੁਲਾਈਏ ਜਕਾਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਤ ਵਿੱਚ ਸਰਦਾਰ ਸੁਰਜੀਤ ਸਿੰਘ ਘੁੰਮਣ ਨੇ ਯੂਕੇ ਵਿੱਚ ਵਸਦੇ ਸਾਰੇ ਹੀ ਪੰਜਾਬੀਆਂ ਅਤੇ ਪੰਜਾਬ ਵਿੱਚ ਵਸਦੇ ਪੰਜਾਬੀਆਂ ਦਾ ਧੰਨਵਾਦ ਕੀਤਾ। ਉੱਥੇ ਹੀ ਉਹਨਾਂ ਆਸ ਪ੍ਰਗਟਾਈ ਕਿ ਜਿਸ ਤਰ੍ਹਾਂ ਉਹ ਪੰਜਾਬ ਰੇਡੀਓ ਲੰਡਨ ਰਾਹੀਂ ਪੰਜਾਬੀ ਮਾਂ ਬੋਲੀ, ਪੰਜਾਬੀਅਤ ਅਤੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਅਹਿਮ ਯੋਗਦਾਨ ਪਾਉਂਦੇ ਰਹੇ ਹਨ, ਠੀਕ ਪੰਜਾਬ ਟੀਵੀ ਦੇ ਲਾਂਚ ਹੋਣ ਤੋਂ ਬਾਅਦ ਵੀ ਉਹ ਇਸ ਚੈਨਲ ਦੇ ਮਾਧਿਅਮ ਰਾਹੀਂ ਪੰਜਾਬੀਆਂ ਦੀ ਸੇਵਾ ਕਰਦੇ ਰਹਿਣਗੇ। ਇਸ ਮੌਕੇ ਤੇ ਪ੍ਰਸਿੱਧ ਕਲਾਕਾਰ ਮਲਕੀਤ ਸਿੰਘ ਤੇ ਸੁਖਜਿੰਦਰ ਸ਼ਿੰਦਾ ਨੇ ਇਸ ਮੌਕੇ ਤੇ ਪ੍ਰਸਿੱਧ ਕਲਾਕਾਰ ਮਲਕੀਤ ਸਿੰਘ ਤੇ ਸੁਖਜਿੰਦਰ ਸ਼ਿੰਦਾ ਤੋਂ ਇਲਾਵਾ ਕੇਪੀ ਢੀਂਡਸਾ, ਹਰਭਜਨ ਤਲਵਾਰ, cricket Monty Panesar cricketer Monty Panesar, Bullet Aujla, U K kabaddi federation ਦੇ ਪ੍ਰਧਾਨ ਕੋਮਰ ਔਜਲਾ, ਕਾਂਗਰਸ ਦੇ ਸਪੋਕਸਪਰਸਨ ਨਛੱਤਰ ਸਿੰਘ ਕਲਸੀ, ਮਸ਼ਹੂਰ ਇਮੀਗ੍ਰੇਸ਼ਨ ਵਕੀਲ ਗੁਰਪਾਲ ਸਿੰਘ ਉੱਪਲ, ਹਰਦੀਪ ਸਿੰਘ ਤੱਗੜ, ਹਰਮਿੰਦਰ ਸਿੰਘ ਬਸਰਾ, ਮਨਦੀਪ ਸਿੰਘ ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ।